ਆਪਣਾ ਕਿਹੜਾ ਪਿੰਡ ਆ ਜੀ?
ਆਹ ਹਬੀਬਕੇ।
ਇਹ ਕਿਹੜੇ ਜ਼ਿਲ੍ਹੇ ਚ ਆਉਂਦਾ ਜੀ?
ਇਹ ਜ਼ਿਲ੍ਹੇ ਫਿਰੋਜ਼ਪੁਰ 'ਚ।
ਅੱਛਾ ਜੀ, ਇਹ ਆ ਜਿਹੜਾ ਹੁਣ ਇਹ ਪਾਣੀ ਆਇਆ ਅੱਜ, ਕਿੰਨਾ ਕੁ 88 ਨਾਲੋਂ ਕਿੰਨਾ ਕੁ ਜ਼ਿਆਦਾ? ਤੁਸੀਂ 88 ਵਾਲਾ ਪਾਣੀ ਵੇਖਿਆ ਸੀ ਪਹਿਲਾਂ?
ਹਾਂਜੀ, ਵੇਖਿਆ ਜੀ।
ਉਹਦੇ ਨਾਲੋਂ ਕਿੰਨਾ ਕੁ ਜ਼ਿਆਦਾ ਅੱਜ ਇਹ?
ਨਹੀਂ, 88 ਨਾਲ ਤਾਂ ਥੋੜਾ ਨਾਰਮਲ ਹੀ ਹੈ।
ਨਾਰਮਲ ਹੈ।
ਬਹੁਤ ਜ਼ਿਆਦਾ ਸੀ।
ਕਿ ਖਤਰਾ ਕਿੰਨਾ ਕੁ ਆਪਾਂ ਨੂੰ ਹੈਗਾ ਜੇ ਪਾਣੀ ਵੱਧ ਆਉਂਦਾ?
ਖਤਰਾ ਤਾਂ ਹੈਗਾ ਜੀ ਖਤਰਾ, ਇਸ ਕਰਕੇ ਜਿਹੜਾ ਸਾਈਡ ਤੋਂ ਪਾਣੀ ਘੁੰਮਦਾ ਹੈ ਨਾ, ਇਹ ਵੱਢਦਾ ਇਹਨੂੰ ਸਾਈਡਾਂ ਨੂੰ।
ਅੱਛਾ ਜੀ।
ਤੇ ਉਹ ਫਿਰ ਜ਼ਮੀਨ ਡਿੱਗਣ ਦੇ ਚਾਂਸ ਜ਼ਿਆਦਾ ਹੈਗੇ ਨੇ।
ਜੇ ਪਾਣੀ ਆ ਜਾਂਦਾ ਤੇ ਨੁਕਸਾਨ ਕਿੰਨਾ ਕੁ ਹੋਣ ਦਾ ਖਤਰਾ?
ਨੁਕਸਾਨ ਤਾਂ ਬਹੁਤ ਹੋਏਗਾ ਜੀ।
ਆਈਡੀਆ ਕੋਈ?
ਸਾਡੀ ਬਹੁਤ, ਕਿਉਂਕਿ ਸ਼ਹਿਰ ਨੂੰ ਹੀ ਮਾਰ ਮਾਰਨੀ ਨੇ ਜ਼ਿਆਦਾ।
ਸ਼ਹਿਰ ਨੂੰ ਮਾਰ ਮਾਰੇਗਾ। ਤੇ ਕੋਈ ਇੱਥੇ ਤੁਹਾਡੇ ਕੋਲ ਪ੍ਰਸ਼ਾਸਨ ਆਇਆ ਕੋਈ ਤੁਹਾਡੀ ਸਾਰ ਲੈਣ ਜਾਂ ਵੀ ਇੱਥੇ ਤੁਹਾਨੂੰ ਕੀ?
ਪ੍ਰਸ਼ਾਸਨ ਆਇਆ, ਗੱਟੇ ਲੈ ਕੇ ਆਏ ਨੇ। ਗੱਟੇ ਉੱਥੇ ਪਏ ਨੇ ਪਿੰਡ। ਤੇ ਉਹ ਆਪ ਕੋਈ ਆਇਆ ਨਹੀਂ, ਉਦੋਂ ਮੁੜ ਕੇ ਚਲੇ ਜਾਂਦੇ ਨੇ ਗੇੜਾ ਮਾਰ ਕੇ।
ਤੁਹਾਨੂੰ ਕੋਈ ਮਤਲਬ ਕਿ ਪੁੱਛਗਿੱਛ ਨਹੀਂ ਹੋਈ ਅਜੇ ਤੱਕ?
ਪੁੱਛ ਗਿੱਛ ਕੀ, ਜਦੋਂ ਆਉਂਦੇ ਨੇ ਗੇੜਾ ਮਾਰ ਕੇ ਚਲੇ ਜਾਂਦੇ ਨੇ, ਬਸ ਇਹੀ ਕੰਮ ਹੁੰਦਾ।
ਤੁਹਾਡੀ ਕੀ ਮੰਗ ਆ, ਮਤਲਬ ਕਿ ਜੇ ਪ੍ਰਸ਼ਾਸਨ ਆਵੇ ਤੇ ਤੁਹਾਨੂੰ ਕੀ ਸਰਕਾਰ ਤੋਂ ਚਾਹੀਦਾ ਵਾ ਸਹੂਲਤ?
ਪ੍ਰਸ਼ਾਸਨ ਆਵੇ, ਆ ਸਾਰੇ ਇੱਥੋਂ ਨੋਚਾ ਤਾਂ ਆ ਤੇ ਖੜ ਖੜ ਕੇ ਦੇਖਣ ਵੀ ਪਾਣੀ ਕਿੱਥੋਂ ਵੱਢ ਰਿਹਾ, ਕਿੱਥੋਂ ਨਹੀਂ ਵੱਢ ਰਿਹਾ। ਫਿਰ ਉੱਥੇ ਅੰਦਰ ਗੱਟੇ ਲਾਏ ਜਾਣ, ਕੰਮ ਕਰਾਇਆ ਜਾਵੇ,
ਤੇ ਪਾਣੀ ਆਉਣ ਤੋਂ ਪਹਿਲਾਂ ਦੇ ਕੰਮ ਹੁੰਦੇ ਕਿ ਜਦੋਂ ਪਾਣੀ ਆਉਂਦਾ ਉਦੋਂ ਹੀ ਇਹ ਕੰਮ ਕਰਨੇ ਚਾਹੀਦੇ?
ਬਸ ਜਦੋਂ ਆਉਂਦੇ ਨਾ, ਬਰਾਤ ਬੂਹੇ ਤੇ ਆ ਜਾਂਦੀ ਏ, ਉਦੋਂ ਹੀ ਸਿਹਰੇ ਵੱਜਦੇ ਨੇ ਲਾੜੇ ਨੂੰ ਤਾਂ।
ਠੀਕ ਆ।
ਹਿਸਾਬ ਏ ਕਿ ਕਿਉਂਕਿ ਉਦੋਂ ਹੀ ਆਉਂਦੇ ਨੇ, ਅੱਗੇ ਪਿੱਛੇ ਤਾਂ ਕੋਈ ਗੇੜਾ ਨਹੀਂ ਮਾਰਦਾ।
ਠੀਕ ਹੈ, ਮਤਲਬ ਕਿ ਪ੍ਰਸ਼ਾਸਨ ਦਾ ਕੋਈ ਤੁਹਾਡੇ ਕੋਲ ਬੰਦਾ ਨਹੀਂ ਆਇਆ?
ਕਿਉਂਕਿ ਸਰਦੀਆਂ 'ਚ ਦਰਿਆ ਸੁੱਕ ਜਾਂਦਾ ਹੈ।
ਹਾਂਜੀ ਹਾਂਜੀ।
ਉਦੋਂ ਤਾਂ ਕੋਈ ਆਉਂਦਾ ਨਹੀਂ, ਉਦੋਂ ਤਾਂ ਕੰਮ ਵਧੀਆ ਚੱਲ ਸਕਦਾ। ਅੱਜ ਕੱਲ ਪਾਣੀ ਆਉਂਦਾ, ਉਦੋਂ ਆ ਜਾਂਦੇ ਸਾਰੇ।
ਉਦੋਂ ਆ ਜਾਂਦੇ। ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ ਜੀ, ਕੀ ਨਾਮ ਆ ਆਪਣਾ ਜੀ?
ਮੇਰਾ ਨਾਮ ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ, ਕਿਹੜਾ ਪਿੰਡ ਜੀ?
ਪਿੰਡ ਹਬੀਬਕੇ।
ਹਬੀਬ। ਪਾਣੀ ਬਾਰੇ ਜਿਹੜਾ ਇੰਨਾ ਪਿੱਛੋਂ ਛੱਡਿਆ ਜਾ ਰਿਹਾ ਵਾ?
ਇਹ ਪਾਣੀ ਛੱਡਿਆ ਜਾ ਰਿਹਾ ਹੈ ਤੇ ਇਹ ਪਾਣੀ ਯਾਰ ਇਹ ਸਾਡੇ ਮਨੇ ਦਾ ਦੇਖੋ ਬੰਨ ਦੇ ਨਾਲ ਲੱਗ ਗਿਆ ਪਾਣੀ ਤੇ ਪਾਣੀ ਵੱਢੀ ਜਾਂਦਾ ਹੈਗਾ। ਆ ਥੋੜਾ ਰਹਿ ਗਿਆ ਬਸ, 15-20 ਫੁੱਟ ਰਹਿ ਗਿਆ ਜਿਹੜਾ ਬੰਨ ਨੂੰ ਵੱਢਣ ਲੱਗ ਪਿਆ ਹੈ।
ਠੀਕ ਹੈ ਜੀ। ਕੀ ਤੁਹਾਡੀ ਕੋਈ ਖਾਸ ਮੰਗ ਸਰਕਾਰ ਤੋਂ ਵੀ ਤੁਹਾਨੂੰ?
ਸਾਡੀ ਮੰਗ ਇਹ ਵੀ ਆ ਕੇ ਬੰਨ ਨੂੰ ਆ ਕੇ ਵੇਖੇ ਪ੍ਰਸ਼ਾਸਨ, ਤਾਂ ਇੱਥੇ ਆ ਕੇ ਸਾਨੂੰ ਤਾਂ ਇੱਥੇ ਮੂੰਹ ਹੀ ਨਹੀਂ ਵਿਖਾਇਆ ਆ ਕੇ ਵੀ ਇੱਥੇ ਹਰ ਜਨਤਾ ਹੀ ਫਿਰਦੀ ਏ, ਇੱਕ ਦੂਜੇ ਦੇ ਵਿੱਚ ਵੱਜਦੀ ਏ, ਇੱਥੋਂ ਟੁੱਟ ਗਿਆ ਜੀ, ਆਹ ਟੁੱਟ ਗਿਆ, ਫਲਾਣਾ ਹੋ ਗਿਆ ਜੀ, ਉਹ ਹੋ ਗਿਆ, ਬਸ ਇਸੇ ਤਰ੍ਹਾਂ ਕਰਦੇ ਫਿਰਦੇ ਨੇ। ਕੋਈ ਪ੍ਰਸ਼ਾਸਨ ਆਵੇ ਤਾਂ ਕੋਈ ਦੱਸੇ ਵੀ ਇੱਥੇ ਇੱਥੇ ਕੋਈ ਕੰਮ ਕਰੀਏ।
ਤੁਹਾਨੂੰ ਜਦੋਂ ਦਾ ਪਾਣੀ ਵਧਣ ਦਾ ਕੋਈ ਚਿੰਤਾ ਹੈਗੀ? ਰਾਤ ਕੋਈ ਨੀਂਦ ਨੂੰ ਆਈ ਕਿ ਨਹੀਂ ਕੋਈ?
ਨੀਂਦ ਸਾਨੂੰ ਕਿੱਥੇ ਆਉਂਦੀ ਹੈ?
ਨੀਂਦ ਨਹੀਂ।
ਭੱਜ ਭੱਜ ਬੰਨ ਨੂੰ ਆਈ।
ਭੱਜ ਭੱਜ ਬੰਨ ਤੇ ਰੋਟੀ ਖਾਣ ਦਾ ਟਾਈਮ ਨਹੀਂ ਮਿਲਦਾ, ਭੱਜ ਕੇ ਬੰਨ ਤੇ ਵੀ ਤਾਂ ਸਮਾਨ ਵਿਆ ਆਖਿਰ ਵੀ ਹੁਣ ਸਮਾਨ ਕੱਢੀਏ, ਕਦੋਂ ਕੱਢੀਏ, ਨਾ ਕੱਢੀਏ।
ਕੋਈ ਡੀਸੀ ਦਾ ਨੰਬਰ ਦੇ ਗਿਆ ਡੀ ਸਾਹਿਬ ਕੋਈ ਵੀ, ਜਾਂ ਰਾਤ ਨੂੰ ਤੁਹਾਨੂੰ ਕੋਈ ਰਾਤ ਬਰਾਤੇ ਲੋੜ ਪੈਂਦੀ, ਕੋਈ ਬੰਨ ਟੁੱਟਦਾ ਜਾਂ ਕੁਛ?
ਕੋਈ ਸਾਨੂੰ ਨੰਬਰ ਦੇ ਜਾਵੇ ਤਾਂ ਫਿਰ ਹੀ ਇਹ ਬੰਨ ਕੋ ਜਿੱਥੇ ਨਾਲ ਤਾਂ ਪਾਣੀ ਲੱਗਿਆ ਪਿਆ, ਡੀਸੀ ਆਵੇ ਤਾਂ ਸਾਨੂੰ ਕੋਈ ਨੰਬਰ ਦੇਵੇ। ਸਾਨੂੰ ਤਾਂ ਨੰਬਰ ਹੀ ਕਿਸੇ ਨੇ ਦਿੱਤਾ ਹੈਗਾ ਨਾ ਸਾਨੂੰ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਆਇਆ ਹੈ?
ਨਾ।
ਨਾ ਤਹਿਸੀਲਦਾਰ?
ਪ੍ਰਸ਼ਾਸਨ ਤਾਂ ਬਿਲਕੁਲ ਇੱਥੇ ਆ ਕੇ ਵਿੱਚ ਵੜਿਆ ਹੀ ਨਹੀਂ।
ਕੋਈ ਤਹਿਸੀਲਦਾਰ ਵੀ ਨਹੀਂ ਆਇਆ ਜੀ?
ਨਾ ਨਾ, ਕੋਈ ਨਹੀਂ ਆਇਆ।
ਮੁੱਖ ਮੰਤਰੀ ਸਾਹਿਬ ਤੋਂ ਤੁਹਾਡੀ ਜਾਂ ਸੈਂਟਰ ਸਰਕਾਰ ਤੋਂ ਕੋਈ ਮੰਗ ਆ?
ਕੋਈ ਸਾਡੀ ਤਾਂ ਮੰਗ ਇਹੀ ਵੀ ਸਾਡੀਆਂ ਅਨੋਚਾ ਤਿਆਰ ਕਰ ਜਾਣ, ਬਣ ਜਾਣ, ਸਾਨੂੰ ਫਿਰ ਕੋਈ ਗੱਲ ਚੱਕਰ ਨਹੀਂ। ਨਹੀਂ ਤਾਂ ਇਹ ਸ਼ਹਿਰ ਨੂੰ ਵੀ, ਸ਼ਹਿਰ ਫਿਰੋਜ਼ਪੁਰ ਵੀ ਵਿੱਚ ਡੁੱਬੇਗਾ। ਇੱਥੇ ਟੁੱਟਿਆ ਨਾ, ਫਿਰੋਜ਼ਪੁਰ ਹੀ ਵਿੱਚ ਡੁੱਬੇਗਾ।
ਮਤਲਬ ਕਿ ਬਹੁਤ ਭਾਰੀ ਨੁਕਸਾਨ ਹੋਏਗਾ, ਫਿਰ ਸਾਂਭਿਆ ਨਹੀਂ ਜਾਣਾ, ਹਨਾ ਜੀ?
ਬਹੁਤ ਜ਼ਿਆਦਾ ਹੋਏਗਾ ਜੀ।
ਠੀਕ।